ਜਗਦੀਸ਼ ਭੋਲਾ ਕੇਸ ਦੇ ਵਿੱਚ ਸਤਪ੍ਰੀਤ ਸੱਤਾ ਅਤੇ ਬਿਕਰਮ ਸਿੰਘ ਮਜੀਠੀਆ ਦੀ ਜਿਹੜੇ ਆਪਸੀ ਸੰਬੰਧ ਸੀ, ਉਹਦਾ ਜ਼ਿਕਰ ਸਟੇਟਮੈਂਟ ਚ ਆਉਂਦਾ ਜਗਜੀਤ ਚਾਹਲ ਦੀ, ਤੇ ਇਹੀ ਬੇਸ ਤੁਹਾਡੇ ਲਈ ਸੀ ਬਣਿਆ।
ਸੰਬੰਧ ਸੀ। ਸੰਬੰਧ ਸਿਰਫ ਸੰਬੰਧ ਨਹੀਂ, ਉਹਨਾਂ ਦੀਆਂ ਡਰੱਗ ਦੀ Dealings ਦਾ ਵੀ ਦੋਨੋਂ ਜਿਹੜੇ ਨੇ ਇਹ ਕੰਮ ਕਰਦੇ ਸੀਗੇ।
ਇਹ ਸਟੇਟਮੈਂਟ 'ਚ ਬੋਲਿਆ ਉਸਨੇ।
ਉਹਨਾਂ ਨੇ ਕਿਹਾ ਨਾ ਜੀ ਕਿ ਆ ਕੇ ਉਹਦੇ ਘਰ ਠਹਿਰਦਾ ਸੀ, ਉਹਦੀ ਗੱਡੀ ਵਰਤਦਾ ਸੀ, ਉਹਦੇ ਗਨਮੈਨ।
ਨਹੀਂ, ਪਰ ਦਾ ਫੈਕਟ ਕਿ ਉਹਦੇ ਘਰੇ ਕੋਈ ਆ ਰਿਹਾ, ਗੱਡੀ ਵਰਤ ਰਿਹਾ, ਗਨਮੈਨ ਵਰਤ ਰਿਹਾ, ਉਹਦਾ ਮਤਲਬ ਇਹ ਨਹੀਂ ਨਾ ਹੋ ਗਿਆ ਕਿ ਪਹਿਲੀ ਗੱਲ ਤਾਂ ਸੱਤਾ ਵੀ ਨਸ਼ੇ ਦਾ ਤਸਕਰ ਹੈ ਤੇ ਫਿਰ ਬਿਕਰਮ ਮਜੀਠੀਆ ਵੀ ਬਣ ਗਿਆ ਸੱਤਾ।
ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ। ਇੱਕ ਹੋਰ ਮੈਂ ਬਿਆਨ ਪੜ੍ਹਨਾ ਚਾਹਾਂਗਾ ਕਿ ਉਹਦੇ ਵਿੱਚ ਇਹ ਵੀ ਆਇਆ ਸੀਗਾ ਵੀ ਸਾਡੀ ਕੋਈ ਆਪਸ ਵਿੱਚ ਪ੍ਰੋਬਲਮ ਸੀਗੀਆਂ ਉਹਦੀਆਂ, ਤੇ ਉਹਦੇ ਵਿੱਚ ਉਹਨੇ ਬਿਕਰਮਜੀਤ ਸਿੰਘ ਮਜੀਠੀਏ ਨੇ ਪੈ ਕੇ ਰਿਜ਼ੋਲਵ ਕਰਾਇਆ।
ਜੀ ਜੀ ਉਹਨੂੰ ਰਿਜ਼ੋਲਵ ਕਰਾਇਆ।
ਸੋ ਜਿਹੜੀਆਂ
ਉਹ ਐਕਚੁਅਲੀ ਕੈਮੀਕਲ ਦੀ ਸਪਲਾਈ, ਐਫੀਡਰਿਨ ਦੀ ਸਪਲਾਈ ਨੂੰ ਲੈ ਕੇ ਹੀ ਕੋਈ ਵਿਵਾਦ ਚੱਲਦਾ ਪਿਆ ਸੀ।
ਵਿਵਾਦ ਸੀਗਾ।
Again, it was a chemical that had to be ਉਹਨੂੰ ਰਿਜ਼ੋਲਵ ਕਰਾਇਆ ਸੀ।
ਉਹਨੂੰ ਰਿਜ਼ੋਲਵ ਕਰਾਇਆ।
ਇਹ ਜ਼ਿਕਰ ਆਇਆ ਸੀ।
ਉਹਨੂੰ ਕਰਾਇਆ ਸੀਗਾ। ਸੋ ਉਹ ਤੋਂ ਉਹਦੀ ਇਨਵੋਲਵਮੈਂਟ ਸ਼ੋ ਹੁੰਦੀ ਸੀ। ਸੋ ਮੈਂ ਤਾਂ ਸਿਰਫ ਹਾਈ ਕੋਰਟ ਨੂੰ ਇਹ ਕਿਹਾ ਵੀ ਇਹ ਬਿਆਨ ਦਰਜ ਹੋਏ ਹੋਏ ਨੇ, ਹੈ ਨਾ ਜੀ, ਤੇ ਇਹ ਬਿਆਨ ਦਰਜ ਹੋਏ ਸੀਗੇ 2014-15 ਵਿੱਚ, ਤੇ ਇਹਨਾਂ ਬਿਆਨਾਂ ਨੂੰ ਪੰਜਾਬ ਪੁਲਿਸ ਨੂੰ ਕਿਹਾ ਜਾਏ ਕਿ ਇਸ ਬਿਆਨਾਂ ਨੂੰ ਉਹ ਕੀ ਕਰਨਾ ਚਾਹੁੰਦੇ ਨੇ, ਮੈਂ ਉਹਨਾਂ ਦੀ ਨਜ਼ਰ 'ਚ ਲਿਆਉਣਾ ਚਾਹੁੰਦਾ। ਹਾਈ ਕੋਰਟ ਨੇ ਸਾਡੀ ਜਿਹੜੀ ਉਹ ਦਰਖਾਸਤ ਸੀਗੀ, ਉਹਦੇ ਬੇਸ ਤੇ 28/11/2017 ਨੂੰ ਜਸਟਿਸ ਸੂਰਯਕਾਂਤ ਦੇ ਬੈਂਚ ਨੇ ਆਰਡਰ ਕਰਤੇ ਵੀ ਐਸਟੀਐਫ ਚੀਫ ਜਿਹੜਾ ਹਰਪ੍ਰੀਤ ਸਿੰਘ ਸਿੱਧੂ ਇਹਦੀ ਇਨਕੁਆਇਰੀ ਕਰੇ ਇਹਨਾਂ ਐਲੀਗੇਸ਼ਨਸ ਦੀ ਤੇ ਹਾਈ ਕੋਰਟ ਨੂੰ ਰਿਪੋਰਟ ਕਰੇ।